ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਤੇ ਧਰਮਕੋਟ ਸ਼ਹਿਰ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਪਿੰਡ ਬੱਡੂਵਾਲ। ਬੱਡੂਵਾਲ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ ਗਿਆ, ਧਰਮਕੋਟ ਦਾ ਇਹ ਗੁਆਂਢੀ ਪਿੰਡ ਆ ਗਿਆ। ਜਦੋਂ ਤੁਸੀਂ ਮੋਗੇ ਤੋਂ ਧਰਮਕੋਟ ਸ਼ਾਹਕੋਟ ਵਾਲੇ ਪਾਸੇ ਨੂੰ ਦੂਰੀ ਤੈਅ ਕਰੋਗੇ, ਤੁਹਾਨੂੰ ਧਰਮਕੋਟ ਪਿੰਡ ਸ਼ਹਿਰ ਦੇ ਵਿੱਚ ਐਂਟਰੀ ਕਰਨ ਦੀ ਲੋੜ ਨਹੀਂ। ਵੱਡਾ ਹਾਈਵੇ ਆ ਜਿਹੜਾ ਇਹ ਜਲੰਧਰ ਵਾਲਾ, ਇਸੇ ਹਾਈਵੇ ਦੇ ਉੱਤੇ ਜਦੋਂ ਤੁਸੀਂ ਮੋਗੇ ਵਾਲੇ ਪਾਸਿਓਂ ਆ ਕੇ ਧਰਮਕੋਟ ਵਾਲੇ ਪਹਿਲੇ ਚੌਂਕ ਤੋਂ ਅੰਦਰ ਨੂੰ ਐਂਟਰੀ ਕਰੋਗੇ, ਉਦੋਂ ਗਾਂਹ ਤੁਸੀਂ ਹਾਈਵੇ ਵਾਲੇ ਪਾਸੇ ਨੂੰ ਵਧੀ ਜਾਣਾ ਮਿੱਤਰੋ। ਥੋੜੀ ਜਿਹੀ ਦੂਰੀ ਤੈਅ ਕਰਨ ਤੋਂ ਬਾਅਦ ਇੱਕ ਵਿਚਾਲੜਾ ਚੌਂਕ ਆ ਜਾਂਦਾ। ਇੱਕ ਆਪਾਂ ਮਾੜਾ ਧਰਮਕੋਟ ਪਾਰ ਕਰਕੇ ਜਾਂਦੇ ਆ, ਸਿੱਧਾ ਜਾ ਕੇ ਫਿਰ ਸੈਂਟਰ ਹਾਈਵੇ ਫੜ ਲੈਂਦੇ ਆ। ਇੱਕ ਇਹ ਬੱਡੂਵਾਲ ਨੂੰ ਵਿਚਾਲੜੇ ਤੋਂ ਸਿੱਧੇ ਹਾਈਵੇ ਤੋਂ ਸਿੱਧਾ ਚੌਂਕ ਪੈਂਦਾ, ਉੱਥੋਂ ਚਰਸਤਾ ਇੱਕ ਧਰਮਕੋਟ ਨੂੰ ਸੜਕ ਚਲੀ ਜਾਂਦੀ ਆ ਤੇ ਇੱਕ ਬੱਡੂਵਾਲ ਨੂੰ ਸੜਕ ਜਾ ਜਾਂਦੀ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਾਨਵਰ ਬਾ ਕਮਾਲ ਆ ਬਾਈ ਦੇ ਕੋਲੇ। ਇਹ ਭਰਾ ਨੇ ਵੀ ਚੜਿੱਕ ਮੇਲੇ ਦੇ ਉੱਤੇ ਉਹ ਮੀਣੀ ਮੈਂਹ ਜਿਹੜੀ ਉਹਨੇ ਕੰਪੀਟੀਸ਼ਨ ਲੜ ਕੇ ਵੀਹ ਕਿਲੋ ਇੱਕ ਸੌ ਗ੍ਰਾਮ ਦੁੱਧ ਰਿਕਾਰਡ ਕਰਵਾਇਆ ਹੋਇਆ। ਕਹਿਣ ਤੋਂ ਭਾਵ ਇਹ ਆ ਸਾਰੀ ਜਿਹੜੀ ਸੀਮਨਾਂ ਦੀ ਕਲੈਕਸ਼ਨ ਆ, ਉਹ ਚੰਗੇ ਸੀਮਨਾਂ ਦੀ ਕਲੈਕਸ਼ਨ ਬਾਈ ਨੇ ਕੀਤੀ ਹੋਈ ਆ। ਜੇ ਚੰਗੇ ਸੀਮਨਾਂ ਦੀਆਂ ਸਾਰੀਆਂ ਗਾਂ ਕੱਟੀਆਂ ਝੋਟੀਆਂ, ਜਦੋਂ ਆਪਾਂ ਬੀਜ ਕਿਸੇ ਵੀ ਕਿਆਰੀ ਦੇ ਵਿੱਚ ਚੰਗਾ ਬੀਜਾਂਗੇ ਨਾ, ਤਾਂ ਫਲ ਆਟੋਮੈਟਿਕ ਚੰਗਾ ਜਿਹੜਾ ਮਿੱਤਰੋ ਮਿਲਦਾ ਹੁੰਦਾ ਵਾ। ਉਸੇ ਤਰ੍ਹਾਂ ਹੀ ਇਹ ਜਾਨਵਰ ਵੀ ਬਾਈ ਦੇ ਕੋਲੇ ਕੋਈ ਘਰ ਦੀਆਂ ਮਜਬੂਰੀਆਂ ਦੇ ਕਾਰਨ ਦੋ ਜਾਨਵਰ ਸੇਲ ਕਰਨੇ ਆ, ਪਰ ਲੇਕਿਨ ਜਾਨਵਰ ਬੜੇ ਕਮਾਲ ਦਿਖਾਉਣੇ। ਇੱਕ ਤਾਂ ਤੁਹਾਨੂੰ ਸਿਕੰਦਰ ਦੀ ਝੋਟੀ ਦਿਖਾਉਣੀ ਆ ਪਹਿਲਾ ਸੂਆ ਸੂੰਦੀ, ਇੱਕ ਮੈਂਹ ਆ ਡੇਢ ਕੁ ਮਹੀਨਾ ਵਿਸਾਖੀ ਵਾਲੇ ਦਿਨ ਦੇ ਦਿਨ ਪੂਰੇ ਹੁੰਦੇ ਆ ਤੇ ਦੁੱਧ ਇਹ ਮੈਂਹ ਨੇ ਵੀ ਚੰਗਾ ਰਿਕਾਰਡ ਕਰਵਾਇਆ ਹੋਇਆ ਪਹਿਲਾਂ। ਸਾਹਮਣੇ ਜਿਹੜੀ ਮੈਂਹ ਖੜੀ ਉਹ ਵੀ ਚੰਗੇ ਦੁੱਧ ਦੀ ਮਾਲਕਣ। ਸਾਰੀਆਂ ਮਈਆਂ ਕਹਿਣ ਤੋਂ ਭਾਵ ਇਹ ਆ ਵੀ ਜਾਨਵਰ ਜਿਹੜੇ ਬਾਈ ਦੇ ਕੋਲੇ ਪੁਰਾਣਾ ਰਵਾ, ਪੁਰਾਣਾ ਰਿਕਾਰਡ ਬਾਈ ਨੇ ਸਾਂਭਿਆ ਹੋਇਆ ਮਿੱਤਰੋ। ਆਓ ਕਰਦੇ ਹਾਂ ਗੱਲਬਾਤ ਆਪਾਂ ਭਰਾ ਦੇ ਨਾਲ, ਸਾਰੀ ਜਾਣਕਾਰੀ ਲੈ ਕੇ ਦਿੰਨਾ ਤੁਹਾਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ, ਠੀਕ ਠਾਕ ਸਭ।
ਅੱਛਾ, ਨਾਮ ਦੱਸ ਦਈਏ ਵੀਰੇ ਕਿਹਨਾਂ ਦੇ ਆਪਣਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ। ਗੁਰਪ੍ਰੀਤ ਬਾਈ, ਪਿੰਡ ਤਾਂ ਬੱਡੂਵਾਲ ਆ ਗਿਆ ਹਨਾ, ਜ਼ਿਲ੍ਹੇ ਮੋਗੇ ਦਾ ਹੀ ਪਿੰਡ ਆ ਗਿਆ ਇਹ, ਤੇ ਧਰਮਕੋਟ ਤੋਂ ਤਿੰਨ ਕੁ ਕਿਲੋਮੀਟਰ ਦੀ ਦੂਰੀ ਪੈਂਦੀ ਹੈ ਨਾ।
ਹਾਂਜੀ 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 ਹਾਂਜੀ।
ਠੀਕ ਆ। ਅੱਛਾ ਵੱਡੇ ਵੀਰੇ, ਜਾਨਵਰਾਂ ਦਾ ਕਦੋਂ ਦਾ ਸ਼ੌਕ ਪਾਈ ਬੈਠਾ ਚੰਗਿਆਂ ਦਾ?
ਹੋ ਗਏ ਚਾਰ ਪੰਜ ਸਾਲ ਤੋਂ ਸ਼ੌਂਕ ਪਿਆ ਹੋਇਆ ਜੀ।
ਠੀਕ ਆ।
ਹਾਂਜੀ ਹਾਂਜੀ।
ਜਾਨਵਰ ਫਿਰ ਸਾਰੇ ਟਿਕਾਣੇ ਦੇ ਆ ਹੈ। ਠੀਕ ਆ ਵੀਰੇ, ਮੀਣੀ ਮੈਂਹ ਕਿੰਨਾ ਦੁੱਧ ਰਿਕਾਰਡ ਕਰਵਾਈ ਸੀ ਬਾਈ?
ਵੀਹ ਕਿੱਲੋ ਸੌ ਗ੍ਰਾਮ ਕਰਾਏ ਚੜਿੱਕ ਮੇਲੇ ਤੇ।
ਚੜਿੱਕ ਮੇਲੇ ਤੇ ਕਿੰਨਵੇਂ ਨੰਬਰ ਤੇ ਆਈ ਸੀ ਇਹ ਬਾਈ?
ਹਾਂਜੀ। ਇਹ ਛੇਵੇਂ ਨੰਬਰ 'ਤੇ ਆਈ ਸੀ।
ਗ੍ਰੇਡਡ ਮੱਝਾਂ ਦੇ ਵਿੱਚ ਸੀ ਹਾਲਾਂਕਿ ਹਨਾ।
ਹਾਂਜੀ ਹਾਂਜੀ ਹਾਂਜੀ
ਹੂੰ। ਅੱਛਾ, ਸਾਰੀਆਂ ਮਈਆਂ ਤੇਰੇ ਕੋਲ ਟੌਪ ਆ, ਜਾਣੀ ਕਿ ਚੜ੍ਹਦੀ ਤੋਂ ਚੜ੍ਹਦੀ ਮੈਂ ਕਿਸੇ ਨੂੰ ਆਪਾਂ ਨਿੰਦ ਨਹੀਂ ਸਕਦੇ ਹਨਾ ਆਪਦੇ ਮੁਤਾਬਕ।
ਹਾਂਜੀ।
ਤੇ ਜਿਹੜੀ ਸਾਹਮਣੇ ਆ ਝੋਟੀ ਖੜੀ ਹੋਈ ਹੈ ਪਹਿਲੇ ਨੰਬਰ ਤੇ ਜਿਹੜੀ ਵੇਚਣੀ ਹੈ, ਇਹ ਕਿਹੜੇ ਦੀ ਆ ਗਈ ਬਾਈ?
ਇਹ ਸਿਕੰਦਰ ਬੁੱਲ ਦੀ ਜੀ।
ਠੀਕ ਆ। ਗੱਭਣ ਕਿਹੜੇ ਤੋਂ ਹੋ ਗਈ ਬਾਈ ਇਹ?
ਇਹ ਤਰਤਾਲੀ ਚੁਰੰਜਾ ਜੀ।
ਤਰਤਾਲੀ ਚੁਰੰਜਾ ਤੋਂ। ਕਿੰਨੇ ਚਿਰ ਦੀ ਗੱਭਣ ਹੋ ਗਈ ਵੀਰੇ ਇਸ ਟਾਈਮ ਇਹ?
ਇਹ ਪੰਜਾਂ ਮਹੀਨਿਆਂ ਦੀ ਜੀ।
ਪੰਜਾਂ ਮਹੀਨੇ ਦੀ। ਉਮਰ ਕਿੰਨੀ ਦੀ ਹੋ ਗਈ ਹੈ ਬਾਈ ਇਹ?
ਉਮਰ ਸਾਢੇ ਕੁ ਤਿੰਨ ਸਾਲ ਦੀ ਹੋਊਗੀ ਜੀ।
ਸਾਢੇ ਕੁ ਤਿੰਨ ਸਾਲ ਦੀ ਆ।
ਹਾਂਜੀ।
ਅੱਛਾ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਵੀਰੇ?
ਇਹਦੀ ਮਾਂ ਵੀ ਉੱਨੀ ਕਿਲੋ ਦੁੱਧ ਚੋਂਦੀ ਜੀ।
ਇਹਦੀ ਮਾਂ ਕਿਹੜੀ ਮਾਂ ਵਾ ਇਹਦੀ ਵੀਰੇ?
ਮਾਂ ਦੀ ਅੰਦਰ ਖੜੀ ਸਾਹਮਣੇ ਜੀ ਉਹ।
ਉਹ ਪਰਾਂ ਅੰਦਰ ਖੜੀ ਆ, ਠੀਕ ਆ ਬਾਈ।
ਹਾਂਜੀ।
ਉਹ ਉੱਨੀ ਕਿਲੋ ਦੁੱਧ ਦੇ ਦਿੰਦੀ, ਉਹ ਵੀ ਤੇਰੀ ਪੁਰਾਣੀ ਮਹੀਂ ਘਰ ਦੀ ਹੈ।
ਪੁਰਾਣੀ ਪੁਰਾਣੀ ਜੀ।
ਕਿੰਨਵਾਂ ਸੂਆ ਉਹ ਮੈਂ ਬਾਈ?
ਉਹ ਵਾਲਾ ਦਾ ਪੰਜਵਾਂ ਹੋਊਗੀ ਜੀ।
ਪੰਜਵਾਂ ਸੂਆ, ਠੀਕ ਆ। ਅੱਛਾ, ਇਹ ਸਿਕੰਦਰ ਦਾ ਫਿਰ ਸੀਮਨ ਆ ਵੀ ਭਰਾਏ ਸੀ ਆਪਦੇ ਹੱਥੀਂ ਹੀ?
ਆਪ ਹੀ ਲੈ ਕੇ ਆਂਦਾ ਜੀ ਹੱਥੀਂ ਜਾ ਕੇ ਜੀ।
ਠੀਕ ਆ ਬਈ, ਓਕੇ, ਕਿਆ ਬਾਤ ਆ। ਅੱਛਾ, ਇਹ ਫਿਰ ਹੁਣ ਇਹਦੇ ਪੰਜਾਂ ਮਹੀਨਿਆਂ ਦੀ ਗੱਭਣ ਆ ਹਨਾ, ਕੀ ਕਾਰਨ ਬਣ ਗਿਆ?
ਹਾਂਜੀ।
ਕਿਉਂਕਿ ਹਾਲਾਂਕਿ ਜਿਹੜਾ ਬੰਦਾ ਨੇ ਇੰਨੀ ਮਿਹਨਤ ਦੇ ਨਾਲ ਪਸ਼ੂ ਤਿਆਰ ਕੀਤੇ ਹੁਣ ਹਨਾ, ਉਹ ਵੇਚਣ ਨੂੰ ਜੀ ਨਹੀਂ ਵੀਰੇ, ਵੇਚਣ ਨੂੰ ਜੀ ਨਹੀਂ ਕਰਦਾ ਹੁੰਦਾ ਹਨਾ, ਤੇ ਕੀ ਕਾਰਨ ਬਣ ਗਿਆ ਫਿਰ ਵੀਰੇ ਵੇਚਣ ਨੂੰ?
ਬਸ ਲੋੜ ਪੈ ਗਈ ਘਰ ਦੀ ਮਜਬੂਰੀ ਕਰਕੇ ਜੀ।
ਅੱਛਾ, ਕਈ ਵਾਰੀ ਹਨਾ ਮਨ ਨੂੰ ਹੁੰਦਾ ਤਾਂ ਹੈ ਜਦੋਂ ਐ ਪਸ਼ੂ, ਕਿਉਂਕਿ ਇੱਕ ਕੱਟੀ ਪੈਦਾ ਕਰਨ ਦੇ ਲਈ ਬਈ ਪੰਜ ਸਾਲ ਚਾਰ ਸਾਲ ਲੱਗ ਜਾਂਦੇ ਆ।
ਹਾਂਜੀ। ਪਹਿਲੇ ਸੂਏ ਨੇ ਸੂਣਾ ਹੁਣ ਕੀ ਦੁੱਧ, ਹੁਣ ਇਹਦੀ ਮਾਂ ਥੱਲੇ ਦੁੱਧ ਵੀ ਹੈਗਾ ਵਾਧੂ, ਇਹਦੀ ਨਾਨੀ ਥੱਲੇ ਦੁੱਧ ਵੀ ਇੱਕੀ ਕਿੱਲੋ ਆ, ਇਹਦੀ ਮਾਸੀ ਮੀਣੀ ਜਿਹੜੀ ਇਹਦੀ ਮਾਸੀ ਆ।
ਹੂੰ ਆ ਮੀਣੀ ਮਾਂ ਦੀ ਮਾਸੀ ਆ ਗਈ ਹੈ।
ਹਾਂ, ਸਾਰੇ ਪਾਸੋਂ ਰਵਾ ਚੰਗਾ ਹੀ ਇਹਦਾ ਜੀ।
ਹਾਂ ਵੀ ਮੰਨ ਲਿਆ ਕਹਿਣ ਤੋਂ ਭਾਵੇਂ ਆ ਵੀ ਪੂਰੀ ਬਲੱਡ ਲਾਈਨ ਸਟਰੋਂਗ ਦੀ ਆ ਗਈ ਹਨਾ।
ਹਾਂਜੀ ਹਾਂਜੀ
ਪਹਿਲੇ ਸੂਈ ਚੰਗਾ ਦੁੱਧ ਪਾਉਣ ਦੀ ਉਮੀਦ ਆ ਝੋਟੀ ਨੂੰ ਹਨਾ।
ਹਾਂਜੀ।
ਹੂੰ ਅੱਛਾ ਵੀਰੇ, ਇਹਨੂੰ ਵੇਚਣਾ ਲਾਇਆ ਹੁਣ, ਇਹਦਾ ਰੇਟ ਫਿਰ ਕੀ ਤੈਅ ਕੀਤਾ ਝੋਟੀ ਦਾ?
ਇਹਦਾ ਜਿਹੜਾ ਭਾਈ ਨੱਬੇ ਹਜ਼ਾਰ ਲੈਣਾ ਜੀ,
ਠੀਕ ਆ, ਬਸ ਲੈਣਾ ਮਾਣ ਤਾਣ ਥੋੜਾ ਬਹੁਤਾ ਕਰ ਦੇਗਾ।
ਕਰ ਦਿਆਂਗੇ ਜੀ,
ਠੀਕ ਆ ਬਾਈ, ਤੋਰ ਕੇ ਵਿਖਾ ਦਈਏ ਇਹਨੂੰ ਵੀਰੇ, ਖੋਲ ਦਈਏ ਇੱਕ ਵਾਰੀ।
ਦਿਖਾ ਦਿੰਦੇ।
ਠੀਕ ਆ ਵੀਰੇ, ਤੋਰੀ ਮੜਾ ਖੋਲੀ ਨੂੰ ਭਰਾ ਪੀਊਸੀ ਕਰ ਲੈ। ਲੈ ਵੀ ਮਿੱਤਰੋ, ਪੰਜਾਂ ਮਹੀਨਿਆਂ ਦੀ ਗੱਬਣ, ਮਾਂ ਪਿਓ ਵਾਲੇ ਪੱਖ ਤੋਂ ਇਹ ਆ ਗਈ ਮੇਰੀ ਮਿੱਤਰੋ। ਲੈ ਮਿੱਤਰੋ, ਕਿਉਂਕਿ ਡਰਦੀ ਆ ਝੋਟੀ ਥੋੜੀ ਜਿਹੀ, ਆਪਾਂ ਬਾਹਲੀ ਨਹੀਂ ਤੋਰਦੇ। ਤਲੀ ਤੁਲੀ ਬਹੁਤ ਚੰਗੀ ਪੱਟੀ ਆ। ਲੈ ਵੀ ਪੁੱਤ, ਇਹਦਾ ਬੰਨ ਲੈਣ ਦੇ ਬਾਈ ਨੂੰ ਤੇ ਕੈਮਰਾ ਨੇੜੇ ਲਾ ਕੇ ਇਹਦੀ ਤਲੀ ਜ਼ਰੂਰ ਵਿਖਾ ਦੇ ਜਿਹੜਾ ਕੰਮ ਕਰਨ ਵਾਲਾ। ਲੈ ਵੀਰੇ, ਕੋਲ ਹੀ ਰਹੀ ਮਾੜਾ ਜਿਹਾ। ਲੈ ਮਿੱਤਰੋ, ਝੋਲੀ ਝਾਲੀ ਦੀ ਝੋਟੀ ਦੇਖ ਸਕਦੇ ਆ, ਪੰਜਾਂ ਮਹੀਨਿਆਂ ਦੀ ਆ ਹਜੇ ਗੱਬਣ ਇਹ, ਤੇ ਤਰਤਾਲੀ ਚੁਤਾਲੀ ਤੋਂ ਹਨਾ ਵੀਰੇ?
ਤਰਤਾਲੀ ਚੁਰੰਜਾ।
ਠੀਕ, ਤਰਤਾਲੀ ਚੁਰੰਜਾ ਹਨਾ, ਉਹ ਸੀਮਨ ਤੋਂ ਗੱਬਣ ਆ।
ਹਾਂਜੀ।
ਬਹੁਤ ਚੰਗਾ ਕਹਿੰਦੇ ਸੀਮਨ ਆ ਉਹ, ਮੈਂ ਥੋੜਾ ਜਿਹਾ ਅੱਜ ਸੁਣਿਆ ਬਾਈ ਤੋਂ, ਪਰ ਡਾਕਟਰਾਂ ਦੇ ਕਹਿਣ ਦੇ ਮੁਤਾਬਕ ਵੀ ਐਮ ਉਨੱਤੀ ਵਾਂਗੂ ਉਹ ਸੀਮਨ ਦੀ ਭਾਲ ਹੋਣੀ ਹੈ, ਜਿਸ ਤਰ੍ਹਾਂ ਦੀ ਤਰਤਾਲੀ ਚੁਰੰਜਾ ਦਾ ਜਿਹੜਾ ਬਾਈ ਹੁਣ ਰਿਕਾਰਡ, ਬਾਈ ਨੇ ਤਾਂ ਦੋ ਤਿੰਨ ਥਾਈਂ ਵਰਤਿਆ ਹੋਇਆ ਹਨਾ, ਸਾਰੀਆਂ ਮੱਝਾਂ ਦੇ ਉਹੀ ਸੀਮਨ ਆ।
ਸਾਰੀਆਂ ਮੱਝਾਂ ਦੀ ਵਰਤਿਆ ਜੀ ਇਹ।
ਠੀਕ ਆ ਵੀਰੇ। ਅੱਛਾ ਵੱਡੇ ਬਾਈ, ਇਹਦਾ ਰੇਟ ਨੱਬੇ ਹਜ਼ਾਰ ਰੁਪਈਆ ਮਾਣ ਤਾਣ ਕਰ ਦਿਆਂਗੇ ਹਨਾ। ਪੰਜਾਂ ਮਹੀਨਿਆਂ ਦੀ ਗੱਭਣ ਆ, ਆਪ ਸਿਕੰਦਰ ਦੀ ਆ ਗਈ, ਤਰਤਾਲੀ ਚੁਰੰਜਾ ਤੋਂ ਇਹ ਗੱਭਣ ਆ ਗਈ, ਚੈੱਕ ਪਾਸ ਆ ਨਾ ਵੀਰੇ?
ਹਾਂਜੀ ਕਰ। ਹਾਂਜੀ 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 ਹਾਂਜੀ।
ਠੀਕ ਆ ਬਾਈ। ਅੱਛਾ ਵੀਰੇ, ਮੈਂ ਆ ਜਿਹੜੀ ਇਹ ਕਿੰਨਾ ਚਿਰ ਲੈਂਦੀ ਆ?
ਇਹਨੇ ਵਿਸਾਖੀ ਵਾਲੇ ਦਿਨ ਪੂਰਿਆ ਜੀ, ਤੇਰਾਂ ਅਪ੍ਰੈਲ।
ਠੀਕ ਆ, ਕਿੰਨਵਾਂ ਸੂਆ ਸੂਗੀ ਵੱਡੇ ਬਾਈ ਇਹ?
ਇਹ ਤੀਜਾ ਜੀ।
ਤੀਜਾ। ਇਹ ਕਿੰਨਾ ਦੁੱਧ ਦੇ ਦਿੰਦੀ ਰਹੀ ਤੇਰੇ ਕੋਲੇ ਬਾਈ?
ਇਹਨੇ ਸਤਾਰਾਂ ਕਿਲੋ ਦੁੱਧ ਕੱਢਿਆ ਦੂਜੇ ਸੂਏ।
ਦੂਜੇ ਸੂਏ ਸਤਾਰਾਂ ਕਿਲੋ ਦੁੱਧ ਦਿੱਤਾ ਇਹਨੇ ਹੈ।
ਹਾਂਜੀ।
ਐਤਕੀ ਕਿਹੜੇ ਤੋਂ ਗੱਭਣ ਕਰਵਾਤੀ ਵੀਰੇ?
ਐਤਕੀ ਉਹ ਬਾਹੂਬਲੀ ਤੋਂ ਆ ਜੀ, ਏ ਬੀ ਐਸ ਦਾ ਜੀ।
ਏ ਬੀ ਐਸ ਦੇ ਬਾਹੂਬਲੀ ਤੋਂ ਗੱਭਣ ਹੈ।
ਹਾਂਜੀ।
ਠੀਕ ਆ ਬਾਈ। ਅੱਛਾ ਵੱਡੇ ਵੀਰੇ, ਇਹ ਫਿਰ ਐਤਕੀ ਤੈਨੂੰ ਕੀ ਉਮੀਦ ਲੱਗਦੀ ਆ ਵੀ ਮਾਨਾ ਜੇ ਚੰਗਾ
ਐਤਕੀ ਵੀਹ ਤੇ ਤਾਂ ਪਹੁੰਚੂਗੀ ਜੀ, ਵੀਹ ਤੋਂ ਬਾਹਰ ਭਲੇ ਜਾ ਵੜੇ।
ਪਹੁੰਚੂਗੀ? ਜੇ ਕੋਈ ਕਹੇ ਵੀ ਮੈਂ ਸੌਦਾ ਕਰ ਲੈਣਾ ਬਿਆਨਾ ਪੰਜਾਹ ਸੱਠ ਹਜ਼ਾਰ ਤੇ, ਚਵਾਈ ਕਰਕੇ ਵੀ ਆਪਾਂ ਮੈਂ ਦੇ ਸਕਦੇ ਹਾਂ, ਚਵਾਈ ਕਰਕੇ ਵੀ ਦੇ ਦੇਂਗੇ ਹੈ ਵੀ ਬਾਈ ਨੇ।
ਹਾਂ, ਚਵਾਈ ਮੇਨ ਤਾਂ ਚਵਾਈ ਕਰਕੇ ਦੇਣੀ ਹੈ ਜੀ ਇਹ।
ਠੀਕ ਆ ਵੀ ਮੰਨ ਲਾ ਮੇਨ ਆਪਣਾ ਟੀਚਾ ਜਿਹੜਾ ਆ ਵੀ ਵੀ ਕਹਿਣ ਤੋਂ ਭਾਵੇਂ ਨਹੀਂ, ਆਪਾਂ ਕਹਿਣ ਵਾਲਾ ਨਹੀਂ, ਚੋਂਦੇ ਰਹੇ ਆ ਇਹਦੇ ਥੱਲੋਂ ਹਨਾ, ਵੀ ਆਪਾਂ ਨੂੰ ਪੂਰਾ ਵਿਸ਼ਵਾਸ ਆਏ ਮੈਂ ਤੇ।
ਹੂੰ ਹਾਂ, ਗਰੰਟੀ ਆ, ਪੂਰੀ ਗਰੰਟੀ ਆ। ਜੇ ਕੋਈ ਰੇਟ ਭਰੂਗਾ ਆਪਾਂ ਪਹਿਲਾਂ ਵੀ ਦੇ ਸਕਦੇ ਆ, ਨਹੀਂ ਚਵਾਈ ਕਰਾ ਕੇ ਤਾਂ ਦੇ ਹੀ ਦੇਣੀ ਆ।
ਹੂੰ ਦੇ ਮੈਂ ਮੰਨ ਲਾ ਕਹਿੰਦਾ ਵਾ ਜੇ ਕੋਈ ਅੱਜ ਰੁਪਈਏ ਭਰੂਗਾ ਤਾਂ ਆਪਾਂ ਦੇ ਦਿਆਂਗੇ, ਨਹੀਂ ਤਾਂ ਆਪਾਂ ਮੌਕੇ ਤੇ ਵੀ ਐਵੇਂ ਵਾਂਗੂ ਤਾਂ ਸੱਟਣੀ ਨਹੀਂ ਹਨਾ।
ਹਾਂ ਹਾਂ,
ਠੀਕ ਆ ਬਾਈ। ਲਈ ਮਿੱਤਰੋ, ਸਤਾਰਾਂ ਕਿਲੋ ਦੁੱਧ ਬਾਈ ਨੇ ਦਾ ਪੀਕ ਲੈਵਲ ਜਿਹੜਾ ਕੰਡੇ ਦੇ ਉੱਤੇ ਤੋਲਿਆ ਹੋਇਆ। ਹੁਣ ਮੰਨ ਲਓ ਅਗਲਾ ਇਹਨੂੰ ਆਸ ਆ ਜਿਹੜੀ ਬਾਈ ਨੂੰ ਵੀਹ ਕਿਲੋ ਦੀ ਆ, ਤੇ ਬਾਹੂਬਲੀ ਦੇ ਏ ਬੀ ਐਸ ਦਾ ਸੀਮਨ ਆਉਂਦਾ ਇੱਕ ਮਿੱਤਰੋ ਵੀਰਾਂ ਵਾਲੀ ਵਾਲਿਆਂ ਦਾ, ਉਹਨਾਂ ਦੇ ਸੀਮਨ ਬਾਹੂਬਲੀ ਤੋਂ ਕਰਮ ਵਾਲੀ ਗੱਭਣ ਹੋਈ ਹੋਈ ਆ। ਲੈ ਵੱਡੀ ਵੱਡੀ ਬਹੁਤ ਆ, ਮੈਂ ਦੇਖ ਸਕਦੇ ਆ ਮਿੱਤਰੋ ਤੁਸੀਂ ਢਾਂਚਾ ਢੁੰਚਾ ਮੈਂ ਦਾ ਪੂਰਾ ਜ਼ਬਰਦਸਤ, ਡਰਦੀ ਬਹੁਤ ਆ। ਲੇਵਾ ਤੁਸੀਂ ਅੱਜ ਵੀ ਦੇਖ ਸਕਦੇ ਆ ਇਸ ਤਰ੍ਹਾਂ ਦੇ ਲੇਵੇ ਦੀ ਜਿਹੜੀ ਇਹਦੀ ਬਣਾਵਟ ਆ ਵੀ ਜਿਵੇਂ ਇਹ ਕਰਮਾਂ ਵਾਲੀ ਵੀਹ ਪੱਚੀ ਦਿਨ ਹੀ ਲਊਗੀ। ਇੰਨੀ ਸੋਹਣੀ ਜਿਹੜੀ ਅੱਜ ਵੀ ਇਹਨੇ ਤਿਆਰੀ ਜਿਹੜੀ ਲੇਵੇ ਦੀ ਦਿਖਾਉਂਦੀ ਆ। ਬਾਈ ਹੋਣੀ ਆਂਦੇ ਵੀ ਲੇਵਾ ਇਹਦਾ ਜਿਹੜਾ ਬੜੇ ਡਿਜ਼ਾਈਨ ਦਾ ਬਣਾਉਂਦੀ ਆ, ਬਣਾਉਂਦੀ ਵੀ ਹੋਊਗੀ ਕਿਉਂਕਿ ਬਾਈ ਜੇ ਆਪਾਂ ਕੰਧ ਵਾਲੇ ਰਤੇ ਗਿਣਦੇ ਆ ਤਾਂ ਵੀਹ ਰਤਿਆਂ ਦੇ ਨੇੜੇ ਤੇੜੇ ਦਾ ਕੱਦ ਹੀ ਆ।
ਫੜ ਬੰਦ ਦੇ
ਮੈਂ ਲੈ ਮਿੱਤਰੋ ਤਿਆਰੀ ਤੂਰੀ ਜਦੋਂ ਕੀਤੀ ਭਲਵਾਨਾਂ ਵਾਂਗੂ ਤਿਆਰ ਹੋਊਗੀ ਕਰਮ ਵਾਲੀ, ਕਿਉਂਕਿ ਅੱਜ ਵੀ ਬਾਡੀ ਬਣਤਰ ਦੀ ਮੈਂ ਬਹੁਤ ਖੁੱਲੀ ਡੁੱਲੀ ਆ। ਅੱਛਾ ਵੀਰੇ, ਅੱਜ ਕੋਈ ਰੇਟ ਇਹਦਾ ਤੈਅ ਕੀਤਾ ਕਿ ਫੋਨ ਤੇ ਕਰਾਂਗੇ ਆਪਾਂ?
ਕੋਈ ਨਾ ਫੋਨ ਤੇ ਕਰਾਂਗੇ ਜੀ।
ਠੀਕ ਆ, ਓਕੇ। ਲਈ ਮਿੱਤਰੋ ਇਹਦਾ ਰੇਟ ਅੱਜ ਜੇ ਤੁਸੀਂ ਕਿਸੇ ਨੇ ਲੈਣੀ ਹੋਈ ਬਰੀਡ ਤਿਆਰ ਕਰਨ ਲਈ ਤਾਂ ਰੇਟ ਇਹਦਾ ਫੋਨ ਦੇ ਉੱਤੇ ਆ। ਅੱਜ ਜੇ ਤੁਸੀਂ ਵੀਹ ਕਿਲੋ ਵਾਲੀ ਮੈਂ ਆਮ ਬਾਜ਼ਾਰ ਦੇ ਵਿੱਚੋਂ ਤੋਲ ਕੇ ਕੰਡੇ ਵਾਲਾ ਖਰੀਦਦੇ ਆ ਤਾਂ ਤੁਹਾਨੂੰ ਵੀ ਪਤਾ ਵੀ ਢਾਈ ਤੋਂ ਦੋ ਦੇ ਵਿਚਕਾਰ ਜਿਹੜੀ ਮੈਂ ਆਪਾਂ ਨੂੰ ਤੋਲਣ ਵਾਲੀ ਮਿਲਦੀ ਆ। ਕਹਿਣ ਵਾਲੀਆਂ ਤਾਂ ਮਿਲ ਜਾਣਗੀਆਂ ਵਾਧੂ, ਪਰ ਤੋਲਣ ਵਾਲੀ ਮੈਂ ਆ ਜਿਹੜੀ ਉਹ ਦੋ ਤੋਂ ਢਾਈ ਦੀ ਰੇਂਜ ਦੇ ਵਿੱਚ ਚੱਲਦੀ ਆ। ਕਿਉਂਕਿ ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਚੰਗੀਆਂ ਕੀਮਤਾਂ ਜਿਹੜੀਆਂ ਪੰਜਾਬ ਦੇ ਵਿੱਚੋਂ ਮਈਆਂ ਵੇਚ ਕੇ ਚੰਗੀ ਕੀਮਤ ਦੇ ਉੱਤੇ ਵਿਕੀਆਂ, ਕੋਈ ਪੰਜ ਲੱਖ ਦੀ ਵਿਕੀ ਆ, ਕੋਈ ਸੱਤ ਦੀ ਵਿਕੀ ਆ, ਕੋਈ ਉਹ ਕਹਿਣ ਵਾਲੀਆਂ ਨਹੀਂ ਵਿਕੀਆਂ, ਉਹਨਾਂ ਦੀ ਕੀਮਤ ਅਦਾ ਹੋਈ ਆ, ਵਿਕੀਆਂ। ਅੱਛਾ ਵੀਰੇ, ਨੰਬਰ ਕਿੰਨਾ ਵੱਡੇ ਬਈ ਆਪਣਾ?
ਨੰਬਰ ਹੈ ਸਤਾਨਵੇਂ ਅੱਠ ਸੌ ਸੋਲਾਂ ਚੌਂਤੀ ਸੱਤ ਸੌ ਤੇਰਾਂ, ਸਤਾਨਵੇਂ ਅੱਠ ਸੌ ਸੋਲਾਂ ਚੌਂਤੀ ਸੱਤ ਸੌ ਤੇਰਾਂ।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ। ਜੀ ਠੀਕ ਆ ਵੀਰੇ, ਇਸ ਨੰਬਰ ਤੇ ਮਿੱਤਰੋ ਤੁਸੀਂ ਵੀਰੇ ਨਾਲ ਕਰਨੀ ਹੈ ਗੱਲਬਾਤ। ਗੱਲਬਾਤ ਦੇ ਨੰਬਰ ਸਕਰੀਨ ਦੇ ਉੱਤੇ ਲਾਇਆ ਹੋਇਆ। ਪਿੰਡ ਬੱਡੂਵਾਲ, ਜ਼ਿਲ੍ਹਾ ਮੋਗਾ ਲੱਗਦਾ ਵਾ ਮਿੱਤਰੋ, ਧਰਮਕੋਟ ਦਾ ਗਵੰਡੀ ਪਿੰਡ ਆ, ਚਾਰ ਕਿਲੋਮੀਟਰ ਦੀ ਦੂਰੀ ਦੇ ਉੱਤੇ ਵਸਿਆ ਹੋਇਆ ਨਗਰ ਆ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ ਦੋਸਤੋ, ਜਲਦ ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਮੈਂ ਸਰਬਾ ਗਿੱਲ ਮੁੱਦਕੀ ਇਜਾਜ਼ਤ ਵੱਲ ਨੂੰ ਵਧਦੇ ਆ। ਧੰਨਵਾਦ।